ਤੇ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਮੱਕੀ ਬੀਜੀ ਨੂੰ ਅੱਜ 6 ਕੁ ਦਿਨ ਹੋਏ ਆ ਜੀ। ਆਹ ਨਿਕਲ ਆਈ ਬਾਹਰ ਇੰਨੀ ਇੰਨੀ। ਸਵੇਰੇ ਲਾਵਾਂਗੇ ਦੂਜਾ ਪਾਣੀ। ਸਾਰੇ ਤਕਰੀਬਨ ਨਿਕਲ ਆਈ A to Z ਮੱਕੀ ਆਪਣੀ ਬਾਹਰ। ਸਵੇਰੇ ਦੂਜਾ ਪਾਣੀ ਲਾਵਾਂਗੇ। ਇੱਧਰ ਤਾਏ ਕੇ ਕਰੀ ਜਾਂਦੇ ਜੀ ਪਨੀਰੀ ਵਾਲਾ ਥਾਂ ਤਿਆਰ। ਉਧਰ ਅਰਜਨ ਮਗਰ ਪਾਇਆ ਰੋਟਾਵੇਟਰ। ਆਹ ਝੋਟੇ ਨਾਲ ਮੈਂ ਮਾਰ ਕੇ ਹਟਿਆ ਹਲ। 6 ਕੁ ਕਨਾਲਾਂ ਤਿਆਰ ਕੀਤੀਆਂ। 40 ਕਿੱਲਿਆਂ ਦੀ ਪਨੀਰੀ ਬੀਜਣੀ ਆ, ਛੇਆਂ 'ਚ ਥੋੜ੍ਹੀ ਬੀਜਣੀ ਆ, ਬਸ 2-2.5 ਕਨਾਲਾਂ 'ਚ ਬੀਜਣੀ ਆ। ਉਹੀ ਵੱਧ ਵਾਹ ਲਿਆ ਅਸੀਂ ਤਾਂ। ਯੈਸ ਸਵਰਾਜ ਅਰਜਨ। ਮੱਕੀ ਆਪਣੇ ਵਾਂਗੂ ਇਹਨਾਂ ਨੇ ਵੀ ਮੱਕੀ ਬੀਜੀ ਆ ਤੇ ਮੱਕੀ ਵਾਲੇ ਵਾਹਣ 'ਚ ਹੋਰ ਬਾਸਮਤੀ ਜਾਂ 26-26 ਲੱਗੂਗਾ। ਇਹ ਪਤਾ ਨਹੀਂ ਕਿੰਨੇ ਵਾਹਣ ਦੀ ਪਨੀਰੀ ਬੀਜਣੀ ਇੱਥੇ, ਕਿ ਵਾਹਣ ਦੂਰ ਦੂਰ ਆ ਨਾ, ਤੇ ਪਤਾ ਨਹੀਂ ਕੀ ਹਿਸਾਬ ਦਾ, ਕਿਹੜਾ ਥਾਂ ਹੀ ਵੱਧ ਬਣਾ ਲਿਆ ਅਸੀਂ। ਅਗਲੇ ਦਿਨ ਜੀ ਸੁਬਾਹ ਖੇਤ ਆ ਗਏ ਆ ਆਪਾਂ, 9 ਵੱਜ ਗਏ ਆ, ਲਾਈਟ ਆਈ ਹੋਈ ਆ। ਮੱਕੀ ਨੂੰ ਲਾ ਰਹੇ ਆ ਦੂਜਾ ਪਾਣੀ ਅੱਜ। 8 ਵਜੇ ਲਾਈਟ ਆਈ ਸੀਗੀ, ਸ਼ਾਮ ਤੱਕ ਆਊਗੀ 4 ਵਜੇ ਤਾਈਂ, ਤੇ 2 ਘੰਟੇ ਚ ਲੱਗ ਜਾਣਾ ਆਪਣਾ ਤਾਂ। ਬਾਈ ਜੀ, ਮੱਕੀ ਬੀਜਣ ਵੇਲੇ 2 ਕਿੱਲਿਆਂ ਤੋਂ ਥੋੜ੍ਹਾ ਜਿਹਾ ਵਾਹਣ ਘੱਟ ਆ। ਦੋ ਗੱਟੇ ਤਾਂ ਠੋਕੇ ਪਟਾਸ ਦੇ, ਤਿੰਨ ਬੋਰੀਆਂ DAP ਦੀਆਂ, ਠੀਕ ਹੈ, ਚਾਰ ਥੈਲੀਆਂ ਹੀ ਆ ਮੱਕੀ ਦੀਆਂ ਠੋਕੀਆਂ ਬੀਜ ਦੀਆਂ। ਵੇਹਨੇ ਕੀ ਰਿਜ਼ਲਟ ਆਉਂਦਾ। ਪਿਛਲੀ ਵਾਰ ਅਸੀਂ ਪਟਾਸ ਪਾਈ ਨਹੀਂ ਸੀ, ਐਤਕੀਂ ਚੰਗੀ ਹੁੰਦੀ, ਅਸੀਂ ਪਾਤੀ ਫਿਰ। ਦੂਜਾ ਪਾਣੀ ਲੱਗਦਾ ਜੀ ਮੱਕੀ ਨੂੰ। ਕੱਲ੍ਹ ਰਾਤ ਪੈ ਗਿਆ ਸੀ ਮੀਂਹ, ਉਹਦੀ ਸਲਾਬ ਚੜ੍ਹੀ ਵੀ ਇੰਨੀ। ਥੋੜ੍ਹਾ ਜਿਹਾ ਹੋਰ ਪੈ ਜਾਂਦਾ ਮੀਂਹ, ਫਿਰ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਟਰੈਕਟਰ ਦੀ ਬੈਟਰੀ ਹੋ ਗਈ ਵੀ ਡੈੱਡ, ਘਰੋਂ ਵੀ ਧੱਕਾ ਲਾ ਕੇ ਲਿਆਇਆ ਤੇ ਇੱਥੇ ਆ ਕੇ ਮੈਂ ਕਿਹਾ ਚਾਰਜ ਹੋ ਜੂਗੀ, ਵੇਹਨੇ ਕੀ ਹਿਸਾਬ ਕਿਤਾਬ ਬੈਟਰੀ ਦਾ, ਫਿਰ ਹੱਲਾ ਬੋਲ ਗਈ ਲੈ। ਚਲੋ ਜੀ, ਇਹ ਨਵੀਂ ਧਰਾਉਣੀ ਪੈਣੀ ਆ। ਕੱਢਦੇ ਆ ਇਹਦਾ ਵੀ ਜੱਬ ਨਿਬੇੜ ਹੀ ਦਿੰਦੇ ਆ ਰੋਜ਼। ਪਾਣੀ ਲੱਗੀ ਜਾਂਦਾ ਜੀ, ਪਾਣੀ ਛੱਡੇ ਨੂੰ ਅੱਧਾ ਕੁ ਘੰਟਾ ਹੋਇਆ ਹਜੇ, ਅੱਧਾ ਘੰਟਾ 35 ਮਿੰਟ ਬਸ। ਆਹ ਤਾਂ ਜਾ ਵੜੀਆਂ ਸਿਰੇ ਤੇ, ਪਰਲੇ ਪਾਸੇ ਨਹੀਂ ਹਜੇ ਗਈਆਂ, ਉੱਤੋਂ ਦੀ ਘੋਕ ਘੋਕ ਕੇ ਆਪੇ ਆਜੂ ਪਾਣੀ। ਨਾਲੇ ਪਾਣੀ ਵੇਖਣ, ਨਾਲੇ ਮੱਕੀ ਵੇਖ ਆਉਣੇ ਆ, ਸਾਰੀ ਉੱਗ ਰਹੀ ਹੈ। ਲਓ ਜੀ, ਕੱਲਾ ਕੱਲਾ ਦਾਣਾ ਉੱਗ ਰਿਹਾ ਮੱਕੀ ਦਾ, ਕੱਲਾ ਕੱਲਾ ਦਾਣਾ। ਭਾਰੀ ਲੈਣ ਦੇ ਯਾਰ, ਫੇਰ ਹੀ ਮਾਰਾਂਗੇ ਗੇੜਾ ਉੱਧਰ। ਜਦੋਂ ਉਦੋਂ ਹੀ ਜਾਵਾਂਗੇ ਉੱਧਰ, ਜਦੋਂ ਸਾਰੀਆਂ ਖਾਲੀਆਂ ਸਿਰੇ ਲੱਗ ਗਈਆਂ। ਹਜੇ ਅੱਧ 'ਚ ਹੀ ਫਿਰਦੀਆਂ ਅੱਧੀਆਂ, ਜਦੋਂ ਸਾਰੀਆਂ ਸਿਰੇ ਲੱਗ ਗਈਆਂ ਨਾ, ਉਦੋਂ ਜਾਵਾਂਗੇ ਉੱਧਰ ਵੀ ਪਰਲੇ ਟੇਢੇ ਬੈੱਡ ਭਰ ਗਏ, ਫਿਰ ਮੋਟਰ ਕਰ ਦਾਂਗੇ ਬੰਦ। ਹੁਣ ਇਹਦੇ ਨਾਲ ਲੈਂਦੇ ਆ ਪੰਗਾ, ਕਿਵੇਂ ਸਟਾਰਟ ਹੋਊਗਾ ਹੁਣ। ਮਿੱਤਰੋ, ਮੱਕੀ ਤਾਂ ਆਪਣੀ ਲੱਗ ਗਈ ਆ ਸਿਰੇ।
ਆਹ ਰਹਿ ਗਈ ਮਾੜੀ ਜਿਹੀ ਖਾਲੀ, ਆਹ ਰਹਿ ਗਈ ਇੱਕ ਖਾਲੀ, ਇੱਕ ਖਾਲੀ ਆਹ ਰਹਿ ਗਈ, ਦੋ ਖਾਲੀਆਂ ਰਹਿ ਗਈਆਂ ਸਿਰਫ, ਬਾਕੀ ਸਾਰਾ ਪਾਣੀ ਲੱਗ ਗਿਆ। ਓਕੇ ਦੀ ਰਿਪੋਰਟ, ਹੋ ਗਿਆ ਕੰਮ। ਹੁਣ 4-5 ਦਿਨ ਝਾਕਣ ਦੀ ਲੋੜ ਨਹੀਂ ਇਹਦੇ ਵੱਲ। ਮੱਕੀ ਤਕਰੀਬਨ ਓਕੇ ਦੀ ਰਿਪੋਰਟ, ਸਾਰੀ ਉੱਗਰ ਆਈ ਆ। ਕੋਈ ਵਿਰਲਾ ਹੀ ਦਾਣਾ ਜਿਹੜਾ ਹਜੇ ਨਿਕਲਿਆ ਨਹੀਂ, ਉਹ ਵੀ ਨਿਕਲ ਆਊਗਾ। ਓਕੇ ਹੋ ਗਿਆ ਨਾ ਕੰਮ। ਚੈਨਲ ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਬਾਈ ਜੀ, ਚੈਨਲ ਕਰ ਲਓ ਸਬਸਕ੍ਰਾਈਬਰ, ਅੱਗੇ ਲਾ ਦਿਓ ਕਰਾਂ। ਫੇਸਬੁੱਕ ਤੇ ਵੀ ਹੈਗਾ ਆਪਣਾ ਚੈਨਲ, ਇਹੀ YouTube ਵਾਲਾ ਨਾਂ ਹੀ, PB04 Dhillon vlogs। ਆਹ ਰਹਿੰਦਾ ਪਾਸਾ ਥੋੜ੍ਹਾ ਜਿਹਾ, ਆਹ ਪਈ ਅੱਧ ਤੱਕਰ। ਇੱਧਰ ਨੂੰ ਚੜ੍ਹਦਾ ਘੱਟ ਆ ਪਾਣੀ, ਹਰੇਕ ਵਾਰ ਦਾ ਕੰਮ ਆ, ਹਰੇਕ ਵਾਰ ਕੰਪਿਊਟਰ ਕਿਰਾਇਆ ਲਾਉਣੇ ਆ, ਪਤਾ ਨਹੀਂ ਕੀ ਚੱਕਰ ਆ। ਮਿਲਦੇ ਆ ਨਵੇਂ ਵੀਡੀਓ ਦੇ ਨਾਲ।